ਗੁਰੂ ਰਵਿਦਾਸ ਜੀ ਦੀ ਅਟਲ ਸ਼ਰਧਾ ਤੇ ਅਨੰਦਿਤ ਵਿਸ਼ਵਾਸ ਦਾ ਪ੍ਰਗਟਾਵਾ ਉਸ ਸਮੇਂ ਹੋਇਆ, ਜਦ ਉਹ ਨਿਮਰਤਾ ਨਾਲ ਭਗਤੀ ਦੇ ਅਧਿਕਾਰ ਲਈ ਲੜੇ। ਉਹਨਾਂ ਦਾ ਇਹ ਸਿੱਧਾਂਤ ਸਪਸ਼ਟ ਸੀ ਕਿ ਪੂਜਾ ਸਿਰਫ ਬ੍ਰਾਹਮਣਾਂ ਦਾ ਹੱਕ ਨਹੀਂ, ਸਗੋਂ ਹਰ ਇੱਕ ਪ੍ਰਾਣੀ ਦਾ ਹੱਕ ਹੈ। ਇਸ ਨਾਲ ਉਹ ਨਾ ਸਿਰਫ ਧਾਰਮਿਕ ਬੇੜੀਆਂ ਤੋੜ ਰਹੇ ਸਨ, ਸਗੋਂ ਸਮਾਜਕ ਤਾਕਤਾਂ ਨੂੰ ਵੀ ਹਿਲਾ ਰਹੇ ਸਨ। ਗੁਰੂ ਜੀ ਨੂੰ ਬ੍ਰਾਹਮਣਾਂ ਵੱਲੋਂ ਵੱਡਾ ਵਿਰੋਧ ਮਿਲਿਆ, ਪਰ ਉਹਨਾਂ ਦੀ ਸ਼ਰਧਾ ਟਸ ਤੋਂ ਮਸ ਨਾ ਹੋਈ। ਇੱਕ ਦਿਨ ਬ੍ਰਾਹਮਣਾਂ ਨੇ ਰਾਜਾ ਕਾਸ਼ੀ ਨਰੇਸ਼ ਹਰਦੇਵ ਸਿੰਘ ਕੋਲ ਸ਼ਿਕਾਇਤ ਕੀਤੀ ਕਿ ਗੁਰੂ ਰਵਿਦਾਸ ਜੀ ਇੱਕ ਚਮਾਰ ਹੋ ਕੇ ਵੀ ਪੂਜਾ ਕਰਦੇ ਹਨ। ਰਾਜਾ ਨੇ ਉਹਨਾਂ ਨੂੰ ਦਰਬਾਰ ਵਿੱਚ ਬੁਲਾਇਆ। ਗੁਰੂ ਜੀ ਨੇ ਬੜੇ ਨਮਰਤਾ ਨਾਲ ਜਵਾਬ ਦਿੱਤਾ ਕਿ ਭਗਤੀ ਹਰ ਮਨੁੱਖ ਦਾ ਜਨਮ ਸਿੱਧ ਅਧਿਕਾਰ ਹੈ। ਫੈਸਲਾ ਕਰਨ ਲਈ ਰਾਜਾ ਨੇ ਹੁਕਮ ਦਿੱਤਾ ਕਿ ਦੋਵੇਂ ਪੱਖ ਗੰਗਾ ਨਦੀ ਤੇ ਆਪਣਾ ਠਾਕੁਰ ਲੈ ਕੇ ਜਾਣ। ਜਿਸ ਦਾ ਪੱਥਰ ਪਾਣੀ ਵਿੱਚ ਤੈਰੇਗਾ, ਉਹੀ ਸੱਚਾ ਭਗਤ ਮੰਨਿਆ ਜਾਵੇਗਾ। ਇਹ ਸੁਣ ਕੇ ਬ੍ਰਾਹਮਣ ਆਪਣੇ ਠਾਕੁਰ ਪੱਥਰ ਕਪਾਹ ਨਾਲ ਲਪੇਟ ਕੇ ਗੰਗਾ ਤੱਟ ਤੇ ਆਏ। ਦੂਜੇ ਪਾਸੇ ਗੁਰੂ ਰਵਿਦਾਸ ਜੀ ਆਪਣੇ ਮੋਢੇ 40 ਕਿਲੋ ਭਾਰੇ ਪੱਥਰ ਨੂੰ ਆਪਣੇ ਕੰਧੇ ਤੇ ਚੁੱਕ ਕੇ ਆਏ। ਵੀਰਾਨ ਦ੍ਰਿਸ਼। ਚੜ੍ਹਦੀ ਤਪਸ਼ ਵਿੱਚ ਰਾਹ ਤੱਟ ਉੱਤੇ ਲੋਕਾਂ ਦੀ ਭੀੜ ਜਮੀ ਹੋਈ ਸੀ। ਰਾਜਾ ਅਤੇ ਦਰਬਾਰੀ ਵੀ ਮੌਜੂਦ ਸਨ।
ਪਹਿਲਾ ਮੌਕਾ ਬ੍ਰਾਹਮਣਾਂ ਨੂੰ ਦਿੱਤਾ ਗਿਆ। ਉਹ ਆਪਣੇ ਪੱਥਰ ਗੰਗਾ ਵਿੱਚ ਧੀਰੇ ਨਾਲ ਰੱਖਦੇ ਗਏ, ਪਰ ਸਾਰੇ ਦੇ ਸਾਰੇ ਪੱਥਰ ਤੁਰੰਤ ਹੌਲੀ ਹੌਲੀ ਪਾਣੀ ਵਿੱਚ ਡੁੱਬ ਗਏ। ਲੋਕ ਹੈਰਾਨ ਰਹਿ ਗਏ। ਜਿੱਥੇ ਬ੍ਰਾਹਮਣਾਂ ਦੇ ਸਿਰ ਝੁਕ ਗਏ, ਉੱਥੇ ਆਸਾਂ ਦੀ ਕਿਰਨ ਗੁਰੂ ਰਵਿਦਾਸ ਜੀ ਦੇ ਪਾਸ ਸੀ। ਹੁਣ ਵਾਰੀ ਆਈ ਗੁਰੂ ਰਵਿਦਾਸ ਜੀ ਦੀ। ਅਗਲਾ ਹਿੱਸਾ ਜਲਦੀ ਆ ਰਿਹਾ ਹੈ। ਅਗਲਾ ਹਿੱਸਾ ਜਲਦੀ ਆ ਰਿਹਾ ਹੈ।